ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਚਾਰ ਬੱਛੀਆਂ ਦਿਖਾਵਾਂਗੇ, ਤਿੰਨ ਦਿਖਾਵਾਂਗੇ ਕਹਿ ਲਈਏ ਵੀ ਆਪਾਂ ਪਿਓਰ ਜਰਸੀ 'ਚ, ਤੇ ਇੱਕ ਜਿਹੜੀ ਹੈਗੀ ਆ ਉਹ ਪੈਂਦੀ ਆ HF ਨਾਲ ਥੋੜੀ ਜਿਹੀ ਕ੍ਰਾਸ। ਰੰਗ ਰੂਪ HF ਵਾਲਾ, ਬਾਡੀ ਆਰਡਰ ਕੁਆਲਿਟੀ ਹਰੇਕ ਪੱਖ ਤੋਂ ਹੈਗੀ ਆ ਜਰਸੀ 'ਚ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਖੋਲ ਕੇ ਤੋੜ ਕੇ ਦਿਖਾ ਦਾਂਗੇ। ਆ ਜਾਓ ਜੀ। ਹੋਰ ਕਿਵੇਂ ਆ?
ਵਧੀਆ ਵੀਰ ਜੀ, ਤੁਸੀਂ ਦੱਸੋ।
ਚੜ੍ਹਦੀ ਕਲਾ, ਚਿਰ ਬਾਅਦ ਪਾਈ ਆਪਾਂ ਵੀਡੀਓ ਨਾ, ਕੀ ਚੱਕਰ ਪੈ ਗਿਆ ਫਿਰ?
ਜਮਾ ਚੜ੍ਹਦੀ ਕਲਾ। ਹਾਂ, ਚਿਰ ਵਾਲਾ ਵਾ ਘਰ ਦੇ ਕੰਮ ਕਾਰ ਬਹੁਤ ਉਲਝ ਜੇ ਗਏ ਸੀਗੇ, ਉਸ ਵਿਆਹ ਨੇ ਬਹੁਤ ਤੰਗ ਕਰਿਆ।
ਠੀਕ ਹੈ ਗੱਲ, ਠੀਕ ਹੈ ਗੱਲ। ਨਾ ਵਿਆਹ ਤੰਗ ਨਹੀਂ ਕਰਦੇ ਹੁੰਦੇ, ਵਿਆਹ ਇੰਜੋਏ ਮੂਵਮੈਂਟ ਹੁੰਦੀ ਹੁੰਦੀ ਆ।
ਮੇਨ ਚੀਜ਼ ਆ, ਨਹੀਂ ਤੰਗ ਇਹ ਕਰਦੇ ਨੇ ਵੀਰੇ ਆਪਣੇ।
ਲੈ ਪਹਿਲਾਂ ਗੈਰੀ ਇਹਦੀ ਆਰਡਰ ਕੁਆਲਿਟੀ ਦੀ ਮਾਰਦੇ ਕੈਮਰਾ ਇੱਥੋਂ, ਪਹਿਲਾਂ ਇਹਦਾ ਆਰਡਰ ਹੀ ਦਿਖਾ ਦੇ ਇਹਦਾ, ਬਾਕੀ ਡਿਟੇਲ ਤੁਹਾਨੂੰ ਫੇਰ ਪੁੱਛ ਕੇ ਦੇ ਦੂੰਗਾ। ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ ਤੇ ਚਵਾਈ ਦਾ ਸਮਾਂ ਹੋ ਰਿਹਾ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਦੰਦਾਂ 'ਚ ਕਿਵੇਂ ਉਸਤਾਦ ਜੀ?
ਦੰਦਾਂ 'ਚ ਦੋ ਦੰਦ,
ਤੋਰ ਦੀ ਖੋਲ ਕੇ। ਸੂਆ ਪਹਿਲਾ, ਦੰਦਾਂ 'ਚ ਦੋ ਦੰਦ। ਸੂਈ ਕਿੰਨੇ ਦਿਨ ਦੀ ਆ?
ਸੂਈ ਹਫਤੇ ਦੀ ਜੀ।
ਇੱਕ ਹਫ਼ਤੇ ਦੀ ਸੂਈ ਆ। ਰੰਗ ਰੂਪ HF ਵਾਲਾ, ਬਾਡੀ ਦੀ ਬਣਤਰ ਹੈ ਜਿਹੜੀ ਆਰਡਰ ਕੁਆਲਿਟੀ ਆ ਉਹ ਹੈਗੀ ਆ ਬਾਈ ਜਰਸੀ ਵਾਲੀ। ਬੋਝ ਕੇ ਬੋਝ ਕੇ ਤੁਰਦੇ ਆ, ਇਹਨੂੰ ਚਲਾ ਦੇ ਲੰਬੀ ਥੋੜੀ ਜਿਹੀ। ਬਾਈ ਕਹਿੰਦਾ ਖੁੱਲੀ ਰਹਿ ਕੇ ਆਈ ਆ, ਉਹਦੇ ਕਰਕੇ ਧਲਿਆਰੇ ਦਾ ਕਰਦੀ ਆ ਥੋੜਾ ਜਿਹਾ। ਆ ਕਮਾਲਾ ਕਮਾਲਾ ਇੱਥੋਂ ਕਮਾਲਾ, ਕੋਈ ਗੱਲ ਨਹੀਂ।
ਏ
ਤੇ ਦੁੱਧ ਹਾਜ਼ਰ ਕਿੰਨਾ ਹੋਣਾ? ਦੋ ਜਣੇ ਤੋਰ ਤੋਂ ਫੜ ਕੇ।
16 ਲੀਟਰ ਹਾਜ਼ਰ ਆ।
16 ਲੀਟਰ ਇਹਦੇ ਕੋਲੇ ਦੁੱਧ ਬਾਈ ਕਹਿੰਦਾ ਇਸ ਟਾਈਮ ਹੈਗਾ ਤਿਆਰ, ਬਿਲਕੁਲ ਹਾਜ਼ਰ ਆ। ਲੈ ਆ ਇੱਧਰ ਨੂੰ। ਬੱਚਾ ਕੀ ਆ ਨਾਲ ਇਹਦੇ?
ਮੈਂ ਕਿਹਾ ਬੱਚੀ ਆ ਵੀਰੇ, ਬੱਚੀ ਦਿੰਦੇ ਨਹੀਂ ਹੈਗੇ, ਬੱਚੀ ਰੱਖਾਂਗੇ।
ਅੱਛਾ, ਬੱਚੀ ਆ ਨਾਲ ਇਹਦੇ, ਉਹ ਇਹਦੇ ਥੱਲੇ ਪਾ ਕੇ ਚੈੱਕ ਬਾਈ ਹੋਰੀ ਕਰਾ ਦੇਣਗੇ, ਪਰ ਬੱਚੀ ਬਾਈ ਕਹਿੰਦਾ ਆਪਾਂ ਨੇ ਰੱਖਣੀ ਆ, ਬੱਚੀ ਨਹੀਂ ਦੇਣੀ ਇਹਦੀ। ਉਹ ਤਸੱਲੀ ਤੁਹਾਡੀ ਹਰੇਕ ਪੱਖ ਤੋਂ ਕਰਾ ਦੇਣਗੇ ਵੀ ਬਿਲਕੁਲ ਇਸੇ ਦਾ ਹੀ ਬੱਚਾ, ਤਾਜੀ ਸੂਈ ਆ, ਦੰਦਾਂ 'ਚ ਹੈਗੀ ਆ ਪਿਓਰ ਦੋ ਦੰਦ।
ਹਾਂ, ਦੋ ਦੰਦ। ਹਾਂਜੀ,
ਦੁੱਧ ਅੱਜ ਕਿੰਨਾ ਦੱਸਿਆ ਹਾਜ਼ਰ?
16 ਲੀਟਰ ਤਿਆਰ, ਕੰਡੇ ਤੇ ਰੱਖ ਕੇ ਦੋ ਟਾਈਮ ਚਵਾਈ ਕਰ ਲਓ ਅਗਲਾ, ਚਾਰ ਟਾਈਮ ਡੰਗ ਚਵਾਈ ਕਰ ਲਓ।
16 ਕੰਡੇ ਲਾਉਣ ਵਾਲਾ ਆ, ਕੰਡੇ ਲਾਉਣ ਵਾਲਾ ਦੁੱਧ।
ਕੰਡੇ ਲਾਉਣ ਵਾਲਾ ਦੁੱਧ ਦੀ ਆਪਣੇ ਘਰ ਦੀ ਗਾਰੰਟੀ ਹੋਊਗੀ, ਅਗਲੇ ਘਰ ਦੀ ਗਾਰੰਟੀ ਨਹੀਂ ਹੈਗੀ।
ਠੀਕ ਹੈ, ਇੱਥੇ ਚਾਹੇ ਚਾਰ ਟਾਈਮ ਤੋਲ ਲਿਓ।
ਚਾਰ ਟਾਈਮ ਚਲੋ, ਪੰਜ ਟਾਈਮ ਚਲੋ, ਛੇ ਟਾਈਮ ਚਲੋ।
ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ 65,000 ਰੁਪਏ ਲਵਾਂਗੇ, ਇਹ ਚ ਮਾਨਤਾਨ ਕਰ ਦਾਂਗੇ।
ਮਾਨਤਾਨ ਹੋ ਜੂ? ਮਾਨਤਾਨ ਪੈਂਟ ਚੋਂ ਬਾਈ ਕਹਿੰਦਾ ਕਰ ਦਾਂਗੇ, ਪਰ ਜਿਹੜੀ ਦੀ ਯਾਰ ਆਰਡਰ ਕੁਆਲਿਟੀ ਆ ਨਾ, ਬਿਲਕੁਲ ਫਿਕਸ ਆਰਡਰ ਆ ਗਿਆ। ਇੱਥੋਂ ਦਿਖਾ ਦੇ, ਉਧਰ ਤਾਂ ਭੱਜ ਨੱਠ ਜੀ ਕਰਦੀ ਦੀ, ਇੱਥੋਂ ਦਿਖਾ ਦੇ ਕਿਉਂਕਿ ਇਹ ਖੁੱਲੀ ਆਈ ਹੋਈ ਆ, ਧਲਿਆਰੇ ਦਾ ਕਰਦੀ ਆ ਥੋੜਾ ਜਿਹਾ। ਆਰਡਰ ਰੱਖੂਗੀ ਬਿਲਕੁਲ ਫਿਕਸ ਨਾਲ ਲੱਗਵਾ ਤੇ ਕੁਆਲਿਟੀ ਹੈਗੀ ਆ ਫੁੱਲ ਓਕੇ ਦੀ ਰਿਪੋਰਟ ਜਮਾ।
ਹਾਂ,
ਤੇ ਹੁਣ ਮਾਰਦੇ ਆ ਨਗੀਨੇ ਤੇ ਗੈਰੀ ਓਏ, ਇਹਦੇ ਤੇ ਮਾਰਦੇ ਕੈਮਰਾ। ਪਹਿਲਾਂ ਅਗਲੇ ਬੰਨੇ ਨੂੰ ਦਿਖਾ ਦੇ ਆਰਡਰ ਇਹਦਾ, ਬੜੀ ਸੈੱਟ ਖੜੀ ਆ। ਇਹ ਆ ਗਈ ਪਿਓਰ ਜਰਸੀ ਚ।
ਪਿਓਰ ਜਰਸੀ,
ਇਹਦਾ ਸੂਆ
ਪਹਿਲਾ ਸੂਆ, ਦੋ ਦੰਦ ਬੱਚੀ।
ਇਹ ਵੀ ਦੋ ਦੰਦ ਆ।
ਹਾਂ, ਇਹ ਕੱਚੀ ਆ।
ਲੈ ਚੱਲ ਇਹਨੂੰ। ਇਹ ਵੀ ਬਾਈ ਕਹਿੰਦਾ ਪਹਿਲਾ ਸੂਆ, ਦੰਦਾਂ 'ਚ ਪਿਓਰ ਦੋ ਦੰਦ ਤੇ ਆ ਗਈ ਪਿਓਰ ਜਰਸੀ ਦੇ ਵਿੱਚ ਬਾਡੀ ਵਾਲੀ ਬੱਚੀ ਆ ਗਈ। ਕੋਈ ਛੋਟੀ ਨਹੀਂ ਆਪਾਂ ਇਹਨੂੰ ਕਹਿ ਸਕਦੇ ਜਿਹੜੇ ਹਿਸਾਬ ਨਾਲ ਦੋ ਦੰਦਾਂ 'ਚ ਹੀ ਆ, ਹਲੇ ਉਮਰ ਵੀ ਛੋਟੀ ਆ, ਕੱਦ ਵੀ ਚੰਗਾ ਕਰੂਗੀ ਅੱਗੇ। ਤੇ ਆਰਡਰ ਆ ਜਿਹੜਾ ਆਰਡਰ ਰੱਖਦੀ ਆ ਬਿਲਕੁਲ ਫਿਕਸ। ਥਣ ਬਹੁਤ ਸੋਹਣਾ ਬਣਾਊਗੀ, ਮੁੱਠੀ ਵਾਲਾ ਕੱਲਾ ਕੱਲਾ ਥਣ ਪੂਰੇ ਗੈਪ ਤੇ ਲੱਗਿਆ। ਕਮਾ ਲਓ ਜੀ।
ਇਹਦੇ ਦਿਨ ਕਿੰਨੇ ਕੁ ਬਾਕੀ ਨੇ ਬਾਈ?
ਇਹਦੇ 15 ਦਿਨ ਬਾਕੀ ਨੇ।
15 ਦਿਨ ਆ ਕੱਢ ਦੂ 15 ਦਿਨ, ਮੈਨੂੰ ਤਿਆਰੀ ਚ ਲੱਗਦੀ ਆ।
ਹਾਂਜੀ। ਨਹੀਂ ਕੱਢੂਗੀ।
ਠੀਕ ਹੈ ਗੱਲ, ਭਲਾਂ ਲੱਗ ਗਈ ਪਾਉਣਾ ਨਾ।
ਹਾਂ, ਹਜੇ ਤਾਂ ਇਹਨਾਂ ਵਿਚਾਰੀ ਨੇ ਪੁੜੇ ਵੀ ਨਹੀਂ ਦਵਾਏ ਹੈਗੇ।
ਠੀਕ ਹੈ ਗੱਲ, ਲਿਆ ਬਾਈ। ਇਹ ਆ ਗਈ ਸੱਜਣੋ ਪਿਓਰ ਜਰਸੀ ਦੇ ਵਿੱਚ, ਦੰਦਾਂ 'ਚ ਦੋ ਦੰਦ, ਪਹਿਲਣ ਸੂਣ ਵਾਲੀ ਆ ਤੇ ਦੁੱਧ ਬਾਈ ਇਹ ਚੰਗਾ ਪਾਊ ਜਿਹੜੇ ਹਿਸਾਬ ਨਾਲ ਭਾਂਡਾ ਥੱਲੋਂ ਬਣਾਉਂਦੀ ਆਉਂਦੀ ਆ। ਤੇ ਆ ਗਈ ਮੇਨ ਗੱਲ ਆ ਜਿਹੜੀ ਜਾਨ ਵਾਲੀ ਬੱਚੀ ਆ, ਕੱਦ ਬੈੱਡ ਵੀ ਚੰਗਾ ਤੇ ਜਾਨ ਵੀ ਫੁੱਲ ਆ।
ਫੁੱਲ।
ਐਨ ਆਪਾਂ ਕਹਿ ਸਕਦੇ ਆ ਵੀ 5 ਸਟਾਰ ਬੱਚੀਆਂ ਦੇ ਵਿੱਚ ਹੀ ਆਉਣਾ ਇਹਨੇ ਜਰਸੀ ਦੀਆਂ ਦੇ।
ਹਾਂ,
ਇੱਥੋਂ ਦਿਖਾ ਦੇ ਕਰੀਏ ਤੇ ਹੁਣ ਦਿਖਾ ਦੀ ਮਗਰਲੇ ਬੰਨੇ ਆਰਡਰ ਇੱਥੋਂ। ਭਲਾਈਆਂ ਲੱਗ ਗਈ ਪਾਉਣ, ਕੁਆਲਿਟੀ ਚੰਗੀ ਆ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ 48,000 ਰੁਪਇਆ ਲੈਣ ਦੇਣ।
ਇਹਦਾ ਲੈਣ ਦੇਣ 48,000 ਰੁਪਇਆ।
ਹਾਂਜੀ, ਲੈਣ ਦੇਣ ਇਹਦਾ ਸਿਰ ਦੋ ਦੰਦ।
ਦੋ ਦੰਦ ਰੇਟ ਲੈਣ ਦੇਣ ਵਾਲੇ ਹੋਣਗੇ ਸਾਰੇ, ਜ਼ਿਆਦਾ ਪਰੇਸ਼ਾਨ ਨਾ ਕਰਿਓ, ਥੋੜਾ ਬਹੁਤ ਫਰਕ ਹੋਊਗਾ।
ਹਾਂ, ਛੋੜ ਛੱਪੇ ਦਾ ਹੀ ਹੋਊਗਾ ਇਹ ਚੋਂ, ਕਹਿਣ ਨੂੰ ਕੁਛ ਮਰਜ਼ੀ ਕਰ।
ਹੁਣ ਮਾਰਦੇ ਕਰੀ 3 ਨੰਬਰ ਵਾਲੀ ਤੇ। ਠੀਕ ਆ ਜੀ। ਇਹਦਾ ਸੂਆ ਕਿਹੜਾ ਬਾਈ?
ਇਹਦਾ ਸੂਆ ਦੂਜਾ ਹੀ।
ਕਿੰਨੇ ਦਿਨ ਕੱਢਦੀ ਆ ਇਹ?
ਇਹ ਕੱਢਦੀ ਆ ਜੀ 20 ਦਿਨ।
20 ਦਿਨ ਬਾਕੀ ਨੇ।
ਹਾਂਜੀ।
ਆ ਲੈ ਚੱਲ ਇਹਨੂੰ। ਇਹਦੇ ਬਾਈ ਕਹਿੰਦਾ 20 ਦਿਨ ਬਾਕੀ ਨੇ। ਇਹਦਾ ਕੱਦ ਦਰਮਿਆਨਾ ਆ ਗਿਆ ਜਿਵੇਂ ਆਮ ਜਰਸੀਆਂ ਦਾ ਹੁੰਦਾ, ਤੇ ਉੱਤੋਂ ਆ ਗਈ ਬਾਡੀ ਦੀ ਚੰਗੀ ਆ, ਚੌੜੇ ਢਾਂਚੇ 'ਚ ਆ। ਇਹਦਾ ਪਹਿਲਾਂ ਦਾ ਕੀ ਰਿਕਾਰਡ ਆ ਜੀ?
ਪਹਿਲਣ ਦਾ 14-15 ਦਾ ਦੱਸਿਆ ਜੀ ਅਗਲੇ ਨੇ।
ਠੀਕ ਹੈ ਗੱਲ, ਇੱਥੋਂ ਘੁਮਾ ਲਓ। ਤੇ ਬਾਕੀ ਹਰੇਕ ਵੀਡੀਓ 'ਚ ਤੁਹਾਨੂੰ ਮੈਂ ਦੱਸਦਾ ਵੀ ਹੁੰਨਾ ਵੀ ਵਪਾਰੀ ਉਹੀ ਡਿਟੇਲ ਦੱਸਦਾ ਜਿਹੜੀ ਉਹਨੂੰ ਕਿਸਾਨ ਅੱਗਿਓਂ ਦੱਸ ਕੇ ਭੇਜਦਾ। ਬਾਕੀ ਤੁਸੀਂ ਜਦੋਂ ਪਸ਼ੂ ਖਰੀਦਣਾ ਹੁੰਦਾ, ਤੁਸੀਂ ਲੈਣਾ ਹੁੰਦਾ ਬਾਈ ਆਪਣੀ ਸਮਝ ਨਾਲ ਵੀ ਆਪਣੇ ਘਰੇ ਇਹ 15 ਪਾ ਦੂ ਜਾਂ ਆਪਣੇ ਘਰੇ 10 ਪਾ ਦੂ ਜਾਂ ਆਪਣੇ ਘਰੇ ਇਹ 16 ਪਾ ਦੂ, ਉਹ ਤੁਸੀਂ ਆਪਣੀ ਜੱਜਮੈਂਟ ਨਾਲ ਲੈਣਾ।
ਹਾਂ,
ਮੇਰਾ ਕੰਮ ਹੁੰਦਾ ਤੁਹਾਨੂੰ ਚੰਗੇ ਤੋਂ ਚੰਗਾ, ਟੌਪ ਤੋਂ ਟੌਪ ਪਸ਼ੂ ਦਿਖਾਉਣਾ ਹਰੇਕ ਨਸਲ ਦਾ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਰੇਟ 38,000 ਰੁਪਇਆ ਜੀ।
ਇਹ ਦੇ ਦਾਂਗੇ 38,000 ਦੀ। ਮਾਨ ਤਾਨ ਛੋਟ ਛੱਪਾ ਥੋੜਾ ਬਹੁਤਾ ਹੋ ਜਾਊਗਾ।
ਹਾਂਜੀ ਹਾਂਜੀ, ਮਾਨਤਾਨ ਹੋ ਜਾਊਗਾ।
ਠੀਕ ਹੈ,
ਇੰਨੇ ਰੇਟ 'ਚ ਅਗਲਾ ਤੋਕੜ ਗਾਵਾਂ ਨਹੀਂ ਦਿੰਦਾ ਹੈਗਾ ਜੀ, ਜਿਹੜੇ ਆਪਾਂ ਤਾਜ਼ੀਆਂ ਦਵਾਂਗੇ
ਠੀਕ ਹੈ ਗੱਲ। ਤੇ ਹੁਣ ਮਾਰਦੇ ਕਰੀ 4 ਨੰਬਰ ਵਾਲੀ ਤੇ ਜਾਨ ਜੂਨ ਇਹ ਚ ਵੀ ਫੁੱਲ ਆ ਬਾਈ। ਇਹ ਵੀ ਜਰਸੀ ਚ ਆ ਗਈ ਹੈ ਨਾ, ਇਹ ਥੋੜੀ ਯੂਨੀਕ ਜੀ ਆ ਗਈ ਹੈ ਨਾ ਫੇਸ ਕੁਆਲਿਟੀ ਤੋਂ।
ਜਰਸੀ 'ਚ। ਹਾਂ,
ਇਹਦਾ ਸੂਆ ਕਿਹੜਾ?
ਇਹਦਾ ਸੂਆ ਵੀ ਦੂਜਾ ਜੀ।
ਦੂਜਾ ਸੂਆ। ਇਹ ਕਿੰਨੇ ਦਿਨ ਕੱਢਦੀ ਆ?
ਇਹ 20 ਦਿਨ ਜੀ।
ਇਹਦੇ ਹੈਗੇ ਨੇ 20 ਦਿਨ ਬਾਕੀ। ਇਹਨੇ ਪਹਿਲਣ ਨੇ ਕੀ ਰਿਕਾਰਡ ਦੱਸਿਆ ਇਹਦਾ?
ਇਹਦਾ ਵੀ 14-15 ਦਾ ਦੱਸਿਆ ਜੀ।
ਇਹ ਇੱਥੋਂ ਘੁਮਾ ਕੇ ਰੋਕ ਲਈ ਮਾੜਾ ਗੈਰੀ, ਫੇਸ ਕੁਆਲਿਟੀ ਤੇ ਮਾਰ ਦੂੰ। ਉਰਲੇ ਬੰਨੇ ਘੁਮਾ ਲਓ ਬਾਈ, ਇਹ ਇੱਥੋਂ ਮਾਰਦੀ ਗੈਰੀ ਇਹ ਤੇ ਆ ਜਾ ਲਿਆ ਬਾਈ। ਹੁਣ ਸਾਈਡ ਤੋਂ ਦਿਖਾ ਦੀ, ਲੰਬਾਈ ਦਿਖਾ ਦੀ, ਕੱਦ ਵਿੱਡ ਦਾ ਆਈਡੀਆ ਕਰਾ ਦੀ। ਸੂਆ ਇਹਦਾ ਵੀ ਬਾਈ ਕਹਿੰਦਾ ਦੂਜਾ ਤੇ ਦਿਨ ਕੱਢਦੀ ਆ ਹਲੇ 20 ਦੇ ਏੜ ਗੇੜ।
ਹਾਂਜੀ।
ਤੇ ਰਿਕਾਰਡ ਜਿਵੇਂ ਪਿੱਛੋਂ ਦੱਸਿਆ ਤੇ ਉਹੀ ਬਾਈ ਨੇ ਦੱਸਿਆ ਤੁਹਾਨੂੰ। ਤੇ ਬਾਕੀ ਤੁਸੀਂ ਆਪਣੀ ਜੱਜਮੈਂਟ ਨਾਲ ਪਸ਼ੂ ਲੈਣਾ ਹੁੰਦਾ ਵੀ ਆਪਣੇ ਘਰੇ ਕਿੰਨਾ ਪਾ ਦੂ ਜਾਂ ਆਪਾਂ ਇਹ ਤੋਂ ਬਾਈ ਸੇਵਾ ਨਾਲ ਕਿੰਨਾ ਦੁੱਧ ਲੈ ਸਕਦੇ ਹਾਂ, ਕਿਉਂਕਿ ਇਹ ਕੋਈ ਕੰਪਨੀ ਮੇਡ ਚੀਜ਼ਾਂ ਤਾਂ ਹੁੰਦੀਆਂ ਨਹੀਂ ਵੀ ਕੋਈ ਇਹਨਾਂ ਦੀ ਫਿਕਸ ਗਾਰੰਟੀ ਹੁੰਦੀ ਆ।
ਹੂੰ, ਹਾਂ ਜੀ,
ਇਹ ਸਾਹਾਂ ਵਾਲੀਆਂ ਚੀਜ਼ਾਂ ਤੇ ਨਾ ਹੀ ਇਹਨਾਂ ਨੂੰ ਮੈਂ ਸਕੈਨ ਕਰ ਸਕਦਾ, ਨਾ ਹੀ ਤੁਸੀਂ ਇਹਨਾਂ ਨੂੰ ਸਕੈਨ ਕਰਕੇ ਦੇਖ ਸਕਦੇ ਹੋ।
ਹਾਂ, ਕੁਛ ਨਹੀਂ, ਇਹ ਤਾਂ ਸੇਵਾ ਤੇ ਅਗਲਾ ਐਸੇ ਤੁਹਾਨੂੰ 20 ਵੀ ਲੈ ਸਕਦਾ, ਐਸੇ ਤੁਹਾਨੂੰ 5 ਵੀ ਲੈ ਸਕਦਾ।
ਠੀਕ ਹੈ ਗੱਲ। ਇਹਦਾ ਰੇਟ ਬਾਈ?
ਸਹੀ ਗੱਲ ਆ।
ਇਹਦਾ ਰੇਟ
ਇਹਦਾ ਰੇਟ ਵੀ 38,000 ਰੁਪਇਆ।
ਇਹ ਦੋਨੇ 38 38 ਦੀਆਂ।
ਹਾਂਜੀ, ਜੋੜਾ ਕਰ ਦਾਂਗੇ ਮਾਨ,
ਜੋੜਾ ਕਿੰਨੇ ਦਾ ਹੋਊਗਾ ਇਹ? 72 ਦਾ ਹੋ ਜਾਊਗਾ।
ਕਰ ਦਾਂਗੇ।
ਫਿਕਸ ਜੀ, ਛੋਟ ਛੱਪਾ ਥੋੜੀ ਬਹੁਤੀ ਹੋ ਜੂ। ਨੰਬਰ ਬੋਲ ਦਿਓ ਜੀ।
ਬਸ 98036 05888।
ਹਾਂਜੀ, 9806305888 ਬਾਈ ਦਾ ਨੰਬਰ ਹੈ। ਗੱਬਣਾ ਨੂੰ ਬਾਈ ਬਾਈ ਦੇ ਘਰੇ ਚੇਪਾ ਲਾ ਕੇ ਲੈ ਜਾਓ, ਜਦੋਂ ਘਰੋਂ ਬਾਹਰ ਹੋ ਗਈ ਕੋਈ ਗਰੰਟੀ ਨਹੀਂ। ਤੇ ਜਿਹੜੀ ਸੂਈ ਸਮਾਰੀ ਦੱਸੀ ਆ ਉਹ ਬਾਈ ਕਹਿੰਦਾ ਚਾਹੇ 4 ਟਾਈਮ ਮੇਰੇ ਘਰੇ ਚੋ
ਹਾਂ ਜੀ, ਚਲੋ 5 ਟਾਈਮ ਚਲੋ ਦੁੱਧ ਮਿਣ ਕੇ ਲੈ ਕੇ ਜਾਇਓ।
ਕੇ ਕੰਡੇ ਵਾਲਾ ਦੁੱਧ ਦੱਸਿਆ ਉਹਦਾ, ਕੰਡਾ ਲਾ ਕੇ ਲੈ ਜਾਓ, ਜਦੋਂ ਬਾਈ ਦੇ ਘਰੋਂ ਬਾਗੀ ਉਦੋਂ ਬਾਅਦ ਕੋਈ ਗਰੰਟੀ ਨਹੀਂ ਬਾਈ, ਉਹ ਤੁਹਾਡੀ ਸੇਵਾ ਦਾ।
ਹਾਂ ਹਾਂ, 4 ਟਾਈਮ ਚਲੋ 5 ਟਾਈਮ ਚਲੋ, ਅਗਲਾ 20 ਲੀਟਰ ਵੀ ਕਢਾ ਸਕਦਾ, ਉਹ ਤੋਂ ਥੱਲੋਂ 10 ਵੀ ਕਢਾ ਸਕਦਾ, ਉਹ ਅਗਲੇ ਦੀ ਸਿਰ ਦਾ ਵੀ ਹੈ।
ਠੀਕ ਹੈ ਜੀ। ਆ ਨੰਬਰ ਬਾਈ ਦਾ ਮੈਂ ਵੀਡੀਓ 'ਚ ਚਲਾ ਦੂੰਗਾ, ਜਿਹੜੇ ਵੀ ਸੱਜਣ ਨੂੰ ਇਹਨਾਂ 'ਚੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।
ਅਗਲਾ ਇਹ ਚੋ ਕੇ ਲੈ ਜਾਂਦਾ, ਅਗਲਾ ਕਹਿੰਦਾ ਬਾਅਦ ਚ ਸਾਡੇ ਘਰੇ ਇੰਨਾ ਰਹਿ ਗਿਆ, ਇੰਨਾ ਰਹਿ ਗਿਆ।
ਠੀਕ ਹੈ ਜੀ,
ਵੀਰੇ ਉਹਦਾ ਆਪਾਂ ਉਹ ਨਹੀਂ ਹੈਗਾ ਵੀ ਅਗਲਾ ਪਹਿਲਾਂ ਆਪਣੇ ਘਰੇ ਤਸੱਲੀ ਕਰਕੇ ਫਿਰ ਲੈ ਕੇ ਜਾਓ।
ਇੱਥੋਂ ਤਸੱਲੀ ਕਰਾਉਣ ਦਾ ਫਰਜ਼ ਆ ਆਪਣਾ ਕੇਰਾਂ।
ਹਾਂ, ਅਗਲਾ ਜਾ ਕੇ ਕੱਖ ਨਾ ਪਾਵੇ, ਹੋਰ ਨਾ ਕਰੇ, ਅਗਲਾ ਕਹਿੰਦਾ ਦੁੱਧ ਘਟ ਗਿਆ, ਘਟ ਗਈ, ਉਹਦਾ ਬਣੀ ਨਹੀਂ ਬਾਈ।
ਕੱਖ ਤਾਂ ਪਾਊਗੀ ਜਦੋਂ ਲੈ ਕੇ ਜਾਊਗਾ।
ਬਹੁਤ ਨੇ ਵਿੱਚ ਯਾਰ, ਹੁਣ ਜਾ ਕੇ ਬੰਨ ਦਿੰਦੇ ਨੇ, ਪੁੱਛਦੇ ਹੈ ਨਹੀਂਗੇ।
ਠੀਕ ਹੈ ਨਾ ਬਈ, ਐ ਨਾ ਕਰਿਆ ਕਰੋ, ਲਿਜਾ ਕੇ ਬੰਨਿਆ ਨਾ ਕਰੋ, ਕੱਖ ਪੱਠਾ ਵੀ ਪਾਇਆ ਕਰੋ ਤੇ ਯਾਰ ਇਹਨਾਂ ਦੀ ਸੇਵਾ ਵੀ ਕਰਿਆ ਕਰੋ ਜੋ ਤੁਸੀਂ ਇੰਨੇ ਪੈਸੇ ਲਾਉਂਦੇ ਹੋ ਹਨਾ, ਚੀਜ਼ ਨੂੰ ਸੰਭਾਲਦੇ ਹੀ ਆ।
ਹੂੰ ਹਾਂ, ਜੇ ਸਾਂਭ ਰੱਖਣਗੇ ਤਾਂ ਦੁੱਧ ਕੱਢੂਗੀ, ਜੇ ਹੁਣ ਸਾਹਮਣੇ ਨਹੀਂ ਹੈਗੀ ਫਿਰ ਉਹ ਗੱਲ ਹੀ ਨਹੀਂ।
ਹਾਂਜੀ, ਤੇ ਬਾਕੀ ਇਹ ਚੀਜ਼ਾਂ ਨਾਲ ਪੰਗਾ ਉਹੀ ਸੱਜਣ ਲਿਆ ਕਰੋ ਯਾਰ ਜਿਹੜਿਆਂ ਨੂੰ ਇਹਦੇ ਬਾਰੇ ਬਾਈ ਜਾਣਕਾਰੀ ਹੁੰਦੀ ਹੈ, ਜਿਹਨੇ ਤਕਰੀਬਨ ਤਕਰੀਬਨ ਮੱਝਾਂ ਹੀ ਜ਼ਿਆਦਾ ਰੱਖੀਆਂ ਹੋਈਆਂ ਨੇ, ਉਹ ਥੋੜੀ ਜਿਹੀ ਜਾਣਕਾਰੀ ਲੈ ਕੇ ਫੇਰ ਗਾਵਾਂ ਦਾ ਸਿਸਟਮ ਕਰਿਆ ਕਰੋ, ਕਿਉਂਕਿ ਗਾਵਾਂ ਦਾ ਥੋੜਾ ਜਿਹਾ ਅੰਤਰ ਹੁੰਦਾ।
ਹਾਂ ਹੂੰ
ਤੇ ਬਾਕੀ ਜਿਹੜਾ ਹੁਣ ਦਾ ਮੌਸਮ ਆ, ਹੁਣ ਦਾ ਮੌਸਮ ਇਹਨਾਂ ਦੇ ਤਕਰੀਬਨ ਤਕਰੀਬਨ ਅਨੁਕੂਲ ਹੈ। ਹੁਣ ਤੁਸੀਂ ਇਹਨਾਂ ਨੂੰ ਜਿੱਦਾਂ ਵੀ ਰੱਖ ਸਕਦੇ ਹੋ ਹਨਾ, ਕਿਉਂਕਿ ਗਰਮੀ 'ਚ ਥੋੜੀ ਦਿੱਕਤ ਆਉਂਦੀ ਹੁੰਦੀ ਆ, ਉਦੋਂ ਨੂੰ ਆਪਣੇ ਮੌਸਮ 'ਚ ਇਹ ਆ ਜਾਂਦੀਆਂ।
ਹਾਂ ਹਾਂ, ਵਿੱਚ ਅਗਲਾ ਕਹਿੰਦਾ ਇਹ ਆਟੇ ਤੇ ਨਹੀਂ ਦੁੱਧ ਕੱਢਦੀਆਂ, ਇਹ ਕੱਢਦੀਆਂ ਫੀਡ ਤੇ ਦੁੱਧ ਨੇ, ਆਟੇ ਤੇ ਕੋਈ ਨਹੀਂ ਕੱਢਦੀ ਹੈਗੀ, ਕਣਕ ਦੇ ਦਾਣੇ ਤੇ।
ਠੀਕ ਹੈ ਜੀ। ਹਾਂ, ਗਾਵਾਂ ਦੀ ਕੋਈ ਵੀ ਨਸਲ ਹੈ ਉਹ ਫੀਡ ਨਾਲ ਹੀ ਦੁੱਧ ਦਿੰਦੀਆਂ ਤਕਰੀਬਨ, ਕਣਕ ਨਾਲ ਤਾਂ ਮੱਝਾਂ ਹੀ ਦਿੰਦੀਆਂ।
ਹਾਂ, ਅਗਲਾ ਕਹਿੰਦਾ ਅਸੀਂ ਤਾਂ ਆਟਾ ਪਾਉਂਦੇ ਆ, ਤੁਸੀਂ ਸਾਨੂੰ ਦੱਸਿਆ ਨਹੀਂ ਹੈਗਾ, ਇਹ ਨਹੀਂ ਕਰਿਆ। ਵੀਰੇ ਬਹੁਤ ਅਗਲਾ ਉਹ ਕਰਦਾ।
ਠੀਕ ਹੈ ਗੱਲ, ਅੱਜ ਬਾਈ ਕਹਿੰਦਾ ਫਿਰ ਵੀਡੀਓ 'ਚ ਹੀ ਨਿਬੇੜ ਦਿੰਦਾ ਸਿਸਟਮ ਸਾਰਾ, ਤੇ ਨੰਬਰ ਬਾਈ ਦਾ ਲਾ ਦੂੰਗਾ ਵੀਡੀਓ 'ਚ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਹਾਂ ਜੀ।
ਧੰਨਵਾਦ ਜੀ।